ਕਰਦੇ ਹਾਂ ਜੀ ਅੱਜ ਦਾ vlog. ਤੇ ਮੈਂ ਹੁਣੀ ਹੁਣੀ ਆਈ ਸੀਗੀ ਸਕੂਲ ਤੋਂ ਤੇ ਆਉਂਦੀ ਮੰਮਾ ਕਹਿੰਦੇ ਕਿ ਮੂਲੀ ਵਾਲੇ ਪਰੌਂਠੇ ਖਾਏਂਗੀ? ਇਹਦੇ ਉੱਤੇ ਰੱਖਦਾ।
ਘਿਓ ਨਾਲ ਲੈਣੀ? ਘਿਓ ਲੈਣੀ?
ਹਾਂਜੀ, ਘਿਓ ਨਹੀਂ, ਘਿਓ ਨਹੀਂ ਵਧੀਆ ਲੱਗਦੀ ਹੈ।
ਚਮਚ।
ਦਾਦੀ ਵੀ ਉਰੇ ਨਾਸ਼ਤਾ ਕਰ ਰਹੀ ਨੇ, ਦੁਪਹਿਰ ਦਾ ਨਾਸ਼ਤਾ। ਚਲੋ, ਮੇਰਾ ਲੰਚ ਤਿਆਰ ਹੋ ਗਿਆ।
ਅਭੀ ਤੂੰ ਉਹੀ ਨਾਮ ਤੇ ਆਈ। ਅਭੀ ਤੂੰ ਉੱਧਰ ਖੜੀ ਆ, ਦੂਜਾ ਨਾਮ ਹੈ ਵੀ। ਮੈਂ ਉੱਧਰ ਖੜੀ ਆ। ਨਹੀਂ, ਮੈਂ ਇੱਧਰ।
ਗਾਇਸ, ਇੱਕ ਵਾਰੀ ਹੋਰ ਸਾਰੇ ਨੂੰ। ਤੇ ਹੈ ਨਾ, ਜਦੋਂ ਮੈਂ ਰੋਟੀ ਰੂਟੀ ਖਾ ਕੇ ਹੈ ਨਾ ਅੰਦਰ ਗਈ ਤੇ ਮੈਂ ਸੋਚਿਆ ਸੀ ਚਲੋ ਵੀ ਸ਼ਾਰਟ ਵਗੈਰਾ ਪਾਉਂਗੀ, ਮੈਂ ਪੈਂਦੀ ਨਹੀਂ, ਮਤਲਬ ਐਂ ਆਲਸ ਜਿਹੀ ਨਹੀਂ ਹੁੰਦੀ। ਤੇ ਜਦੋਂ 2 ਮਿੰਟ ਹੈ ਨਾ ਪਾਪਾ ਦੇ ਫੋਨ 'ਚ ਸੀਗੇ ਸ਼ਾਰਟ, ਮੈਂ ਕਿਹਾ ਇੱਧਰ ਈਜ਼ੀ ਸ਼ੇਅਰ ਕਰ ਦਿਓ ਆਵਲੇ ਫੋਨ 'ਚ, ਪਾਪਾ ਨੇ ਕੀਤੇ ਨਹੀਂ, ਐਂ ਜੇ ਕਰਕੇ ਮੈਂ ਹੌਲੀ ਹੌਲੀ ਖਿਸਕਦੀ ਗਈ ਤੇ ਰਜਾਈ ਉੱਪਰ ਲੈ ਲਈ, ਬਸ ਮੈਂ ਸੋ ਗਈ, ਮੈਨੂੰ ਨੀਂਦ ਆ ਗਈ। ਬਾਅਦ 2 ਘੰਟਿਆਂ ਬਾਅਦ ਮੈਂ ਹੁਣ ਉੱਠੀ ਹਾਂ, 5 ਵੱਜ ਚੁੱਕੇ ਨੇਗੇ ਤੇ ਚਾਹ ਅਸੀਂ ਪੀ ਲਈ ਹੈਗੀ। ਅੰਦਰ ਮੰਮਾ ਹੋਰੇ ਉਹਦੀ ਲੈ ਆਏ ਸੀਗੇ ਚਾਹ ਬਣਾ ਕੇ। ਦੇਖੋ ਮੈਂ ਕਿੰਨੀ ਆਲਸਣ ਆ। ਪੇਪਰ ਸਿਰ ਤੇ ਖੜਾ ਮੇਰੇ ਸਾਇੰਸ ਦਾ, ਐ ਨਹੀਂ ਹੈਗਾ ਮਾੜਾ ਮੋਟਾ ਪੜ੍ਹ ਲਾਂ, ਪਰ ਮੈਂ ਪੜ੍ਹੂੰਗੀ ਹੁਣ ਕਰ ਕੁਰ ਕੇ ਸਾਰਾ ਕੰਮ। ਕੀ ਹੋ ਰਿਹਾ ਇੱਥੇ? ਲੜੀ ਜਾਂਦੇ ਆ।
ਜਰਾਬਾਂ ਕਹਿ ਪਾਉਂਦਾ ਹੀ ਨਹੀਂ ਜਰਾਬਾਂ ਠੰਡ ਦੇ ਵਿੱਚ ਆਈ
ਮੰਮਾ, ਮੇਰੀਆਂ ਜਰਾਬਾਂ ਹਰ ਵਾਰੀ ਇਹਦੀਆਂ ਕਿੱਥੇ, ਉਹ ਪਾਊਗਾ ਇਹਨੂੰ ਕਹੋ।
ਆ। ਇਹਦੀਆਂ ਤਾਂ ਅੰਦਰ ਹੈ, ਇਹਨੂੰ ਇਹੀ ਕਹਿ ਰਹੀ ਹਾਂ, ਦੀਦੀ ਦੀਆਂ ਨੇ, ਉਹੀ ਪਾਉਣ ਲੱਗ ਜਾਂਦਾ ਹੈ।
ਚੱਲ ਚੱਲ, ਜ਼ਿਆਦਾ ਹੀ ਖੇਲਣ ਦਾ ਚਾਅ ਚੜਿਆ ਕਿਸੇ ਦੀ ਵੀ ਜਰਾਬ ਚੱਕੀ ਪਾ ਲਈ ਪੈਰਾਂ 'ਚ।
ਫੇਰ ਮੈਂ ਲਿਆ ਕੇ ਦਿੰਨੀ ਆ।
ਆ ਦੇਖੋ, ਅਭੀ ਵੀ ਉੱਠ ਕੇ ਆ ਗਈ।
ਤੂੰ ਕਿਵੇਂ ਭੈਣੇ ਪੋਚਾ ਜਿਹਾ ਲਈ ਜਾਂਦੀ ਥੱਲੇ?
ਅਭੀ ਆਦਾ ਨੀਚੇ ਬੈਠ, ਨੀਚੇ।
ਆ ਸਿੱਧੂ ਨੂੰ ਸਵੇਰੇ ਅਸੀਂ ਬਾਉਂਸਿੰਗ ਬਾਲ ਜੀ ਲਿਆ ਕੇ ਦਿੱਤੀ ਸੀ, 15 ਰੁਪਏ ਦੀ ਦਿੱਤੀ ਹੈ।
ਕੱਟ ਵੀ ਦੇ ਗਿਆ।
ਦੱਸ ਇਹ 'ਚ ਕੀ ਆ 15 ਰੁਪਏ ਦਾ?
ਲੈ ਇੱਧਰ ਉਰੇ ਆ, ਫਟਾਫਟ ਆ ਪਾ ਕੱਪੜੇ ਪਾ ਲੈ।
5 ਰੁਪਏ ਦੀ ਲਿਆਵਾਂ ਮੈਂ।
ਓਏ, ਅਭੀ ਵੀ ਥੋੜੇ ਜਿਹੇ ਕੰਮ।
ਇੱਧਰ ਆ ਥੋੜੇ ਜਿਹੇ ਕੱਪੜੇ ਲਾਉਣਾ ਕਿਉਂ ਹੁਣ?
ਤਾਂ ਕੁਝ ਪਤਾ ਹੀ ਨਹੀਂ ਲੱਗਦਾ, ਜਦੋਂ ਪੈ ਜਾਂਦੇ ਨੇ ਬੈੱਡ ਤੇ ਫਿਰ ਪਤਾ ਲੱਗ ਜਾਂਦਾ, ਮੰਮਾ ਇੱਥੋਂ ਦੁਖ ਰਿਹਾ, ਮੰਮਾ ਇੱਥੋਂ ਲੱਤ ਦੁਖਦੀ ਹੈ, ਮੰਮਾ ਸਿਰ ਦੁਖਦਾ ਹੈ।
ਅੰਦਰੋਂ
ਟੋਪੀ ਤਾਂ ਵੈਸੇ ਮੈਂ ਵੀ ਨਹੀਂ ਲਈ, ਮੈਨੂੰ ਤਾਂ ਗਰਮੀ ਲੱਗ ਰਹੀ ਸੀ ਅੰਦਰ ਜਦੋਂ 2 ਘੰਟੇ ਦੀ ਮੈਂ ਇੱਥੇ ਪਈ ਸੀ ਰਜਾਈ 'ਚ।
ਉਤਾਰਨੇ ਥੋੜੀ ਆ, ਪਾਉਣੀ ਤੂੰ ਵੀ ਨਾ ਠੰਡ ਕਰਨੀ, ਪਾ ਲਾ ਕੋਟ ਕੋਟ।
ਦਾਦੀ, ਹੁਣ ਕਾਹਦਾ ਤੜਕਾ ਲੱਗ ਰਿਹਾ ਹੈ?
ਦਾਲ ਮੋਠਾਂ ਦੀ।
ਮੋਠਾਂ ਦੀ ਦਾਲ, ਚਲੋ ਠੀਕ ਹੈ। ਉਹ ਵਾਲੀ ਵੀਡੀਓ ਕਿੰਨੀ ਵਾਇਰਲ ਹੋਈ ਹੈ ਨਾ, ਉਹ 'ਚ ਐਂ ਜਵਾਕ ਜਿਹੇ ਹੁੰਦੇ ਨੇ, ਉਹ ਨੱਚਦੇ ਹੁੰਦੇ ਨੇ ਗਾਣੇ ਤੇ, ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ, ਦਰਾਣੀਆਂ ਜਠਾਣੀਆਂ, ਇੰਨਾ ਵਧੀਆ ਡਾਂਸ ਜਿਹਾ ਕਰਦੇ ਨੇ। ਉਹ ਵੀਡੀਓ ਕਿੰਨੀ ਵਾਇਰਲ ਹੋ ਰਹੀ ਹੈ, ਨਾਲੇ ਸਕੂਲ 'ਚ ਕਹਿੰਦੇ ਮੈਡਮਾਂ ਵੀ ਖੁਸ਼ ਕਰਤੀ ਇਹਨਾਂ ਨੇ। ਜਦੋਂ ਵੀ ਫੋਨ ਖੋਲ੍ਹਦੀ ਹਾਂ ਨਾ, ਉਹੀ ਵੀਡੀਓਜ਼ ਜਿਹੜੀ ਹੈਗੀ ਮੇਰੇ ਮੂਹਰੇ ਆਈ ਜਾਂਦੀਆਂ ਨੇ ਵਾਰੀ ਵਾਰੀ। ਦਾਦੂ ਜੀ ਆ ਗਏ ਨੇਗੇ ਤੇ ਇੱਥੇ ਸਿੱਧੂ ਹੋਰੇ ਗਏ ਨੇ ਨਾਲ ਗੇੜਾ ਗੂੜਾ ਕੱਢਣ ਵਾਸਤੇ। ਉਹ ਸੀ ਖੋਲਾਂ ਦਾਦੂ ਆਵਲਾ।
Hello guys, hello guys, hello.
Hello hello, ਹਾਂ ਉਤਰੋ ਉਤਰੋ, ਗੇਟ ਲਾਓ, ਗੇਟ ਲਾਓ ਇੱਕ ਜਣਾ।
ਹਾਏ ਹਾਏ, ਠੰਡ ਬਹੁਤ ਆ ਪੁੱਤ, ਬਚ ਜਾਓ।
ਹਾਂਜੀ, ਠੰਡ ਬਹੁਤ ਜ਼ਿਆਦਾ ਹੋਈ ਹੈ। ਚੱਲ ਸਿੱਧੂ ਇੱਧਰ ਆਇਆ ਬਈ।
ਓਏ ਠਹਿਰ ਜਾ, ਉਧਰ ਚੱਲ ਤੂੰ, ਆ ਫੜ ਤੂੰ।
ਸੋਡਾ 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 ਲੈ ਕੇ ਸੋਡਾ।
ਕਹਿੰਦਾ ਸੋਡਾ ਲੈ ਕੇ ਆਏ ਨੇ, ਤੇਲ ਦੀ ਬੋਤਲ ਆ, ਕਹਿੰਦਾ ਸੋਡਾ। ਚੱਲ ਉਧਰ ਦੇਖ ਲੈ, ਉਧਰ ਦੇਖ।
ਔਰ ਹਰ ਵਾਰੀ ਇਹ ਦਾਲ ਜੋ ਇੱਥੇ ਲੈ ਕੇ ਆਉਂਦੀ।
ਹਾਂ ਚਲੋ ਮਿਲ ਗਏ, ਚਲੋ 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 ਚਲੋ, ਜਾਓ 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 ਜਾਓ।
ਜਾਓ ਜਾਓ ਜਾਓ।
ਮੰਮਾ ਇੱਥੇ ਕਰ ਰਹੇ ਨੇ ਰੋਟੀ ਦੀ ਤਿਆਰੀ। ਅੱਜ ਬਣਾਈ ਹੈ ਮੋਠਾਂ ਦੀ ਦਾਲ ਹੈ ਨਾ।
Yes yes yes.
ਕਿੰਨੀ ਠੰਡ ਹੋਈ ਪਈ ਆ ਬਾਹਰ, ਮਾੜਾ ਜਿਹਾ ਬਾਹਰ ਨਿਕਲੋ ਫਿਰ ਪਤਾ ਲੱਗਦਾ, ਨਹੀਂ ਤਾਂ ਰਜਾਈ 'ਚ ਹੀ ਬੈਠੀ ਸੀ ਮੈਂ ਤਾਂ।
ਇਹਨੂੰ ਦੇਖ, ਪਾਪਾ ਨੂੰ ਕਹਿ ਦੇ ਰਿੰਗ ਮਾਰ ਦੇਣਗੇ ਅੰਕਲ।
ਹੂੰ। ਠੀਕ ਹੈ।
ਡਾਟਾਂ ਦੀ।
ਪਤਾ ਮੈਨੂੰ।
ਹਾਂ, ਤੇਰੀ ਟੋਪੀ ਨੂੰ ਕੀ ਹੋ ਗਿਆ? ਜਿਹੜਾ ਹੈਗਾ ਰੈਡੀ ਹੈਗੀ। ਅੱਜ ਬਣੀ ਸੀਗੀ ਮੋਠਾਂ ਦੀ ਦਾਲ ਤੇ ਨਾਲ ਅੰਬ ਦਾ ਅਚਾਰ ਤੇ ਰੋਟੀ। ਜਿਹੜਾ ਪਾਪਾ ਦਾ ਕੰਮ ਹੈ ਨਾ ਛੇੜ, ਇੱਥੇ ਆ ਜਾ।
ਤੇਰੇ ਮਾਊਸ ਜੇ ਮੈਂ ਮਾਊਸ ਨੂੰ ਜੇ ਮੈਂ ਮਾਊਸ ਨੂੰ ਹਿਲਾ ਰਿਹਾ ਯਾਰ, ਉਹ ਉੱਥੇ ਹੀ ਰਹਿ ਜਾਂਦਾ।
ਮੈਂ ਕੀ ਕਿਹਾ ਸਿੱਧੂ? ਚੱਲ ਚੱਲ ਚੱਲ। ਉੱਥੇ ਹੀ ਜਾਈ ਜਾਂਦਾ ਹੁਣ, ਜਿੱਧਰ ਨੂੰ ਹਿਲਾਏਂਗਾ ਉੱਧਰ ਨਹੀਂ ਜਾਊ ਮਾਊਸ ਦਾ ਆਈਕਨ। ਉਹੀ
ਅੱਛਾ।
ਚੁੱਪ ਹੀ ਨਹੀਂ ਕਰਦਾ, ਸਾਰੇ ਸੋ ਗਏ, ਰੋਟੀ ਰੋਟੀ ਖਾ ਲਈ ਵੀ ਤੂੰ ਬਹਿ ਆਰਾਮ ਨਾਲ। ਉਹੀ ਮੰਮਾ ਦੇਖ ਲਓ ਕਿਵੇਂ ਚੀਕੀ ਜਾਂਦਾ ਗਾ, ਖਾਊਗਾ ਸਾਰਿਆਂ ਨੂੰ। ਆ ਵੀ ਬੋਤਲ ਭਰਨ ਵਾਲੀ ਆ ਵੀ ਭਰ ਦਿੰਨੀ ਆ ਮੈਂ। ਤੇ ਹੁਣ ਮੈਂ ਬਣਾਉਣ ਲੱਗੀ ਸੀਗੀ ਆਪਣੇ ਵਾਸਤੇ ਸੂਪ। ਮੰਮਾ ਹੋਰੇ ਤਾਂ ਪੀਂਦੇ ਨਹੀਂ, ਪਹਿਲਾਂ ਮੰਮਾ ਹੋਰੇ ਨੇ ਵੀ ਪੀਣਾ ਸੀ, ਪਰ ਦਾਦੀ ਨੇ ਹੈ ਨਾ ਕਾੜਾ ਬਣਾ ਕੇ ਰੱਖ ਦਿੱਤਾ ਸੀਗਾ, ਇਸ ਕਰਕੇ ਮੰਮਾ ਹੋਰੇ ਉਹ ਪੀਣਗੇ ਹੈ ਨਾ।
ਸੂਪ ਫਿਰ ਤੂੰ ਬਣਾਉਣਾ ਬਣਾ
ਸੂਪ ਫਿਰ ਮੈਂ ਬਣਾ ਲੈਂਦੀ ਹਾਂ, ਤੁਹਾਨੂੰ ਮੈਂ ਕੱਲ੍ਹ ਨੂੰ ਬਣਾ ਦੂੰਗੀ ਫਿਰ ਹੈ ਨਾ, ਕੱਲ੍ਹ ਨੂੰ ਪੀ ਲਾਂਗੇ।
ਕੋਈ ਨਹੀਂ। ਧਿਆਨ ਨਾਲ ਉੱਤੇ ਹੱਥ ਨਾ ਮਾਰ ਦੇ, ਪਿੱਛੇ ਗਲਾਸ ਪਿਆ ਹੈ। ਦੇਖੀ ਦੇਖੀ।
ਨਹੀਂ, ਆਈ ਨਹੀਂ ਹੱਥ ਮਾਰਦੀ ਇੱਥੇ। ਖੁੱਲ ਜਾ, ਪਾਣੀ ਗਰਮ ਹੋ ਜਾਊਗਾ।
ਇਹਦੇ ਵਿੱਚ ਆਪਾਂ ਸਾਰਾ ਸਮਾਨ ਜਿਹੜਾ ਹੈਗਾ ਪਾ ਦਿੱਤਾ ਤੇ ਮੈਨੂੰ ਇਹਦੇ ਥੋੜ੍ਹਾ ਪਾਣੀ ਘੱਟ ਲੱਗ ਰਿਹਾ, ਇਸ ਕਰਕੇ ਮੈਂ ਪਾਣੀ ਪਾਉਂਦੀ। ਹਾਂ, ਸੋਚਿਆ ਬਹੁਤ ਸਰਦੀਆਂ 'ਚ ਐਂ ਕਿੰਨਾ ਵਧੀਆ ਲੱਗਦਾ ਹੈ ਨਾ, ਇਹ ਇੰਨੀ ਠੰਡ ਦੇ ਮੌਸਮ 'ਚ ਜਿਹੜਾ ਹੈਗਾ ਗਰਮ ਗਰਮ Soup ਪੀਵਾਂਗੇ। ਮੈਂ ਹੌਲੀ ਇਸ ਕਰਕੇ ਬੋਲ ਰਹੀ ਹਾਂ ਕਿਉਂਕਿ ਹੈ ਨਾ ਉੱਥੇ ਬਾਹਰ ਦਾਦੀ ਹੋਰੇ ਸੁੱਤੇ ਪਏ ਨੇ, ਇਸ ਕਰਕੇ। ਆਏ ਮੇਰਾ ਸਟਾਈਲ Soup ਨੂੰ ਗਰਮ ਕਰਨ ਦਾ, ਇਹਨਾਂ ਜੇ Soup ਜਿਹੜਾ ਹੈਗਾ ਜਲਦੀ ਗਰਮ ਹੋ ਜਾਂਦਾ। ਦੇਖੋ ਕਿੰਨਾ ਜ਼ਿਆਦਾ ਵਧੀਆ ਲੱਗ ਰਿਹਾ Soup ਐ ਰਿੱਝਦਾ ਹੋਇਆ। ਇਹ 'ਚ ਹਲੇ ਚੰਗੀ ਤਰ੍ਹਾਂ ਕਲਰ ਨਹੀਂ ਆ ਰਿਹਾ, ਪਰ ਐਂ ਦੇਖਣ 'ਚ ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ। ਮੇਰਾ Soup ਜਿਹੜਾ ਹੈਗਾ ਉਹ ਰੈਡੀ ਹੋ ਗਿਆ ਤੇ ਹੁਣ ਮੈਂ ਜਾਂਦੀ ਹੈਗੀ ਅੰਦਰ। ਤੇ ਇੱਥੇ ਨਾ ਹਨੇਰਾ ਜਿਹਾ ਹੋਇਆ ਪਿਆ ਕਿਉਂਕਿ ਇੱਧਰਲੀ ਸਾਈਡ ਤੇ ਦਾਦੀ ਤੇ ਦਾਦੂ ਸੁੱਤੇ ਪਏ ਨੇ। ਚੁੱਪ ਚੁੱਪ, ਬੰਦ ਕਰ ਦੇ। ਤਾਂ ਸਾਈਡ ਕਰੋ ਆਪਣੀ, ਮੈਂ ਕਿੱਥੇ ਰੱਖਾਂ ਆਪਣਾ Soup?
ਆਪੀ ਬਹਿ ਜਾਊ।
ਦੇਖੋ ਆਹ ਸੀ ਮੇਰਾ Soup. ਤੁਸੀਂ ਕਿਉਂ ਖੀ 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 ਕਰੀ ਜਾਂਦੇ ਹੋ ਅੰਦਰ? ਮੰਮਾ ਨੇ, ਸਿੱਧੂ ਨੇ vlog ਐਂਡ ਕਰਿਆ, ਮੰਮਾ ਅੰਦਰ ਕਰੀ ਜਾਂਦੇ ਕੀ।
ਕਿੰਨਾ ਸੋਹਣਾ ਬੋਲਿਆ ਜਾਂਦਾ ਮੇਰਾ। ਆਜਾ ਹੁਣ ਤੂੰ।
ਚਲੋ ਸੋ ਜਾਓ ਹੁਣ। ਟਾਈਮ ਦੇਖੋ ਕਿੰਨਾ ਹੋ ਗਿਆ।
ਇਹ ਪਰਾਂ ਕਰੋ।
ਲੈ, ਜਦ ਮੈਂ ਟਾਈਮ ਦਿਖਾਉਣ ਲੱਗੀ ਫੋਕਸ ਹੀ ਉੱਡ ਗਿਆ। 1:30 ਵਜਣ ਵਾਲਾ ਹੋ ਗਿਆ। ਬੋਲੇਗਾ ਹੁਣ ਤੂੰ ਬੋਲੇਗਾ?
ਹਾਂ।
ਚੱਲ ਤੇ ਗਾਇਜ਼ ਅੱਜ ਦਾ vlog ਬੋਲ।
ਗਾਇਸ, ਅੱਜ ਦਾ vlog ਅਸੀਂ ਇੱਥੇ ਐਂਡ ਕਰਦੇ ਹਾਂ। ਜੇ vlog ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਜਲਦੀ ਨੈਕਸਟ vlog ਦੇ ਵਿੱਚ। ਉਦੋਂ ਤੱਕ take care and bye bye.
ਉਦ ਤੱਕ take care and bye bye.